I love you, I love you.
Yeah.
<laughs>
ਨਮਸਕਾਰ, good morning, good afternoon, good evening. ਦੋਸਤੋਂ, ਅੱਜ ਅਸੀਂ ਗੱਲ ਕਰਾਂਗੇ ਕੈਨੇਡਾ ਤੇ ਅਮਰੀਕਾ ਦੇ ਬਰਫੀਲੇ ਯੁੱਗ ਦੇ ਹਜ਼ਾਰਾਂ ਸਾਲ ਪੁਰਾਣੇ ਇੱਕ ਸਾਂਝੇ ਝਰਨੇ ਦੀ। ਇਸ ਝਰਨੇ ਨੇ ਨਾ ਸਿਰਫ ਆਪਦੇ ਨਾਂ ਅਨੇਕਾਂ ਵਿਸ਼ਵ ਰਿਕਾਰਡ ਦਰਜ ਕਰਵਾਏ ਹਨ, ਉੱਥੇ ਹੀ hydroelectricity ਪੈਦਾ ਕਰਨਾ ਇਸ ਝਰਨੇ ਦਾ ਇੱਕ ਬਹੁਤ ਮਹੱਤਵਪੂਰਨ ਉਤਪਾਦ ਵੀ ਹੈ, ਜਿਸ ਦੇ ਚਲਦਿਆਂ ਅਮਰੀਕਾ ਅਤੇ ਕੈਨੇਡਾ ਨੇ ਸਾਂਝੇ ਤੌਰ ਤੇ ਇਸ ਝਰਨੇ ਦੀ ਦੋਵੇਂ ਸਾਈਡਾਂ ਤੇ power ਪਲਾਂਟ ਲਾਏ ਹਨ, ਜੋ ਕਿ 2.4 ਮਿਲਿਅਨ ਕਿਲੋਵਾਟ ਬਿਜਲੀ ਪੈਦਾ ਕਰਨ ਦੀ ਸ਼ਮਤਾ ਰੱਖਦੇ ਹਨ। ਜੀ ਹਾਂ, ਤੁਸੀਂ ਸਹੀ ਸਮਝ ਰਹੇ ਹੋ। ਜਿਹੜਾ ਖੂਬਸੂਰਤ ਨਜ਼ਾਰਾ ਤੁਸੀਂ ਆਪਦੀ ਸਕਰੀਨ ਤੇ ਵੇਖ ਰਹੇ ਹੋ, ਇਹ ਨਜ਼ਾਰਾ ਹੈ ਕੈਨੇਡਾ ਦੇ ਉਨਟਾਰੀਓ ਸ਼ਹਿਰ ਵਿਖੇ ਮੌਜੂਦ ਨਿਆਗਰਾ ਫਾਲ੍ਸ ਦਾ। ਜੇਕਰ ਅਸੀਂ ਗੱਲ ਕਰੀਏ ਨਿਆਗਰਾ ਫਾਲ੍ਸ ਦੇ ਬਣਨ ਦੀ, ਤਾਂ ਲਗਭਗ 12,000 ਵਰ੍ਹੇ ਪਹਿਲਾਂ ਜਦੋਂ ਨਿਊਯਾਰਕ ਦੀਆਂ ਖੜ੍ਹੀ ਢਲਾਨਾਂ ਤੋਂ ਪਾਣੀ ਕੈਨੇਡਾ ਦੇ ਉਨਟਾਰੀਓ, ਮਿਸ਼ੀਗਨ, ਵਿਸਕਨਸਨ ਅਤੇ ਇਲੀਨੋਇਸ ਹੁੰਦਾ ਹੋਇਆ ਇੱਥੇ ਪੁੱਜਾ ਤਾਂ ਨਿਆਗਰਾ ਫਾਲ੍ਸ ਦਾ ਜਨਮ ਹੋਇਆ। ਤੇ ਜੇਕਰ ਅਸੀਂ ਗੱਲ ਕਰੀਏ ਇਸ ਦੇ ਦਸਤਾਵੇਜ਼ੀ ਪ੍ਰਮਾਣ ਦੀ, ਤਾਂ ਫ੍ਰੈਂਚ ਪੁਜਾਰੀ ਲੂਇਸ ਹੈਨੇਪਿਨ ਜਦੋਂ 1678 ਵਿੱਚ ਘੁੰਮਦਾ ਘੁਮਾਉਂਦਾ ਇੱਥੇ ਪੁੱਜਿਆ ਸੀ, ਤਾਂ ਨਿਆਗਰਾ ਫਾਲ੍ਸ ਦੀ ਖੂਬਸੂਰਤੀ, ਇਸ ਦੇ ਆਕਾਰ ਅਤੇ ਮਹੱਤਵ ਨੇ ਉਸ ਨੂੰ ਚਕਾਚੌਂਧ ਕਰ ਦਿੱਤਾ ਸੀ, ਜਿਸ ਤੋਂ ਬਾਅਦ ਉਸਨੇ ਫਰਾਂਸ ਜਾ ਕੇ ਆਪਦੀ ਯਾਤਰਾ ਉੱਪਰ ਲਿਖੀ ਕਿਤਾਬ ਏ ਨਿਊ ਡਿਸਕਵਰੀ ਵਿੱਚ ਨਿਆਗਰਾ ਫਾਲ੍ਸ ਦਾ ਬਖੂਬੀ ਜ਼ਿਕਰ ਕੀਤਾ ਸੀ, ਜਿਸ ਕਰਕੇ ਇਹ ਕਿਤਾਬ ਪੱਛਮੀ ਦੇਸ਼ਾਂ ਲਈ ਖਿੱਚ ਦਾ ਕੇਂਦਰ ਵੀ ਬਣੀ। ਉਸ ਤੋਂ ਬਾਅਦ ਜਦੋਂ 1800 ਵਿੱਚ ਰੇਲਵੇ ਸਿਸਟਮ ਵਿਕਸਿਤ ਹੋਇਆ, ਫਿਰ ਤਾਂ ਜਿਵੇਂ ਸੈਲਾਨੀਆਂ ਦਾ ਹੜ੍ਹ ਹੀ ਆ ਗਿਆ ਅਤੇ ਸਾਰੇ ਸੰਸਾਰ ਤੋਂ ਲੋਕ ਇਹ ਖੂਬਸੂਰਤ ਨਜ਼ਾਰਾ ਵੇਖਣ ਲਈ ਇੱਥੇ ਪੁੱਜਣ ਲੱਗੇ। ਫਿਰ 1895 ਵਿੱਚ ਨਿਆਗਰਾ ਫਾਲ੍ਸ ਵਿਖੇ DC ਯਾਨੀ ਕਿ ਡਾਇਰੈਕਟ ਕਰੰਟ ਸਿਸਟਮ ਪ੍ਰਣਾਲੀ ਦੇ ਸਹਿਯੋਗ ਨਾਲ ਸੰਸਾਰ ਦਾ ਪਹਿਲਾ large scale hydro electric generating station ਖੋਲ੍ਹਿਆ ਗਿਆ। ਲੇਕਿਨ ਇਹ ਪ੍ਰਣਾਲੀ ਬਹੁਤ ਹੀ ਘੱਟ ਖੇਤਰ ਵਿੱਚ ਬਿਜਲੀ ਦੀ ਪੂਰਤੀ ਕਰ ਸਕਦਾ ਸੀ, ਜਿਸ ਤੋਂ ਬਾਅਦ 1896 ਵਿੱਚ ਮਸ਼ਹੂਰ ਇਲੈਕਟ੍ਰਿਕ ਇੰਜੀਨੀਅਰ ਨਿਕੋਲਾ ਟੈਸਲਾ ਨੇ AC current ਪ੍ਰਣਾਲੀ ਯਾਨੀ ਕਿ alternating current system induction motor ਦੀ ਵਰਤੋਂ ਕਰਕੇ ਇੱਕ ਵੱਡੇ ਖੇਤਰ ਨੂੰ ਬਿਜਲੀ ਪਹੁੰਚਾਈ ਅਤੇ ਅੱਜ ਵੀ ਨਿਕੋਲਾ ਟੈਸਲਾ ਦੇ ਨਾਂ ਤੇ ਹੀ ਪਹਿਲਾ ਲੰਬੀ ਦੂਰੀ ਵਾਲਾ ਵਪਾਰਕ AC system ਪ੍ਰਣਾਲੀ ਵਰਤੋਂ ਕਰਨ ਦਾ ਰਿਕਾਰਡ ਦਰਜ ਹੈ ਅਤੇ ਉਸ ਦੀ ਇਹ ਪ੍ਰਣਾਲੀ ਅੱਜ ਵੀ ਸੰਸਾਰ ਵਿੱਚ ਅਨੇਕਾਂ ਦੇਸ਼ਾਂ ਵੱਲੋਂ ਵਰਤੀ ਜਾਂਦੀ ਹੈ। ਤੇ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਇਸ ਵੇਲੇ ਖੜ੍ਹੇ ਹਾਂ ਕੈਨੇਡਾ ਦੇ ਉਨਟਾਰੀਓ ਸ਼ਹਿਰ ਵਿਖੇ, ਜਿੱਥੇ ਮੇਰੇ ਲੰਗੋਟੀਆ ਯਾਰ ਅਜੇ ਗਰੋਵਰ ਆਪਦੇ ਪਰਿਵਾਰ ਨਾਲ ਮੈਨੂੰ ਇਹ ਨਜ਼ਾਰਾ ਵਿਖਾਉਣ ਲਈ ਇੱਥੇ ਲੈ ਕੇ ਆਏ ਹਨ। ਤੇ ਇਹ ਨੇ ਜਨਾਬ ਸ਼ੌਰਿਆ ਗਰੋਵਰ, ਜਿਹੜੇ ਕਿ ਮੇਰੇ ਇਸ ਕੈਨੇਡਾ ਦੌਰੇ ਤੇ ਮੇਰੇ ਪੱਕੇ ਯਾਰ ਬਣ ਗਏ ਹਨ।
ਸਤਿ ਸ਼੍ਰੀ
ਤੇ ਦੋਸਤੋਂ, ਆਪਦੀ ਸਕਰੀਨ ਤੇ ਇਹ ਜਿਹੜੀ ਹਰੀ ਇਮਾਰਤ ਤੁਸੀਂ ਵੇਖ ਰਹੇ ਹੋ, ਇਹ ਇਮਾਰਤ ਅਮਰੀਕਾ ਦੇ ਨਿਊਯਾਰਕ ਵਿਖੇ ਮੌਜੂਦ ਹੈ ਅਤੇ ਜਿਹੜੇ ਲੋਕ ਇੱਥੇ ਖੜ੍ਹ ਕੇ ਨਿਆਗਰਾ ਫਾਲ੍ਸ ਦਾ ਨਜ਼ਾਰਾ ਲੈ ਰਹੇ ਹਨ, ਤੁਸੀਂ ਕਹਿ ਸਕਦੇ ਹੋ ਕਿ ਜਿਵੇਂ ਸਾਡੇ ਕੋਲ ਕੈਨੇਡਾ ਦਾ ਵੀਜ਼ਾ ਹੈ, ਐਵੇਂ ਹੀ ਇਹਨਾਂ ਲੋਕਾਂ ਕੋਲ ਅਮਰੀਕਾ ਦਾ ਵੀਜ਼ਾ ਹੈ। ਤੇ ਜੇਕਰ ਤੁਸੀਂ ਇਹਨਾਂ ਫਾਲਸ ਦਾ ਹੋਰ ਵੀ ਨਜ਼ਾਰਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਪਾਣੀ ਦੇ ਇੱਕ ਜਹਾਜ਼ ਰਾਹੀਂ ਇਹਨਾਂ ਫਾਲਸ ਦੇ ਨੇੜੇ ਜਾ ਸਕਦੇ ਹੋ। ਤੇ ਸਾਥੀਓ, ਮੈਂ ਜੇਕਰ ਗੱਲ ਕਰਾਂ ਇੱਥੇ ਆਉਣ ਵਾਲੇ ਸੈਲਾਨੀਆਂ ਦੀ, ਤਾਂ ਸੰਸਾਰ ਦੇ ਲਗਭਗ ਸਾਰੇ ਹੀ ਦੇਸ਼ਾਂ ਦੇ ਲੋਕ ਇਸ ਸੁੰਦਰ ਨਜ਼ਾਰੇ ਨੂੰ ਵੇਖਣ ਲਈ ਇੱਥੇ ਪੁੱਜਦੇ ਹਨ। ਸਾਡੀ ਟੀਮ ਵੱਲੋਂ ਵੀ ਇੱਥੇ ਪੁੱਜੇ ਵੱਖੋ-ਵੱਖ ਦੇਸ਼ਾਂ ਦੇ ਕੁਝ ਲੋਕਾਂ ਨਾਲ ਗੱਲਬਾਤ ਕੀਤੀ ਗਈ। ਆਓ ਤੁਸੀਂ ਵੀ ਸੁਣੋ ਕਿ ਕੀ ਕਹਿਣਾ ਸੀ ਉਹਨਾਂ ਲੋਕਾਂ ਦਾ। From where you are, first of all?
I'm originally from Pakistan, but I'm landed in America.
Right.
I live in Chicago, in Illinois.
Sorry?
In Chicago, Illinois. And I'm visiting over here to see my, no, because my brother Lloyd we lost down 4 months back. While that time I was in Pakistan, so I didn't able to make it, and my wife was also, she was also with me. So that's why I visited over here.
So I think you can better understand Hindi also.
Yes.
Okay, right. तो अगर हम बात करें आपका पाकिस्तान से कनाडा तक का सफ़र, तो कैसा क्या फील करते हैं, पाकिस्तान और कनाडा में क्या फ़र्क मिलता है?
ਪਾਕਿਸਤਾਨ और ਕੈਨੇਡਾ में ये फील करते हैं कि हम काफ़ी बैकवर्ड है,
दोनों को मिला लेते हैं।
काफ़ी बैकवर्ड है हम, और ये मुल्क हमसे 100 साल आगे तरक्की किया हुआ है। हमको इसमें बहुत सी ऐसी चीज़ें हैं जो हमको इसमें से अचीव करनी चाहिए। सबसे बड़ी चीज़ हमारे यहाँ मुल्क में लिटरेसी है और यहाँ लोग पढ़े लिखे हैं, जो मैंने ऑब्जर्व किया है। मैं चाहता हूँ कि लोग हमारी कंट्री में भी लोग, हमारी जो गवर्नमेंट्स है वो एजुकेशन पे ज़्यादा ध्यान दें और इनका पर।
देखिए, मुझे पाकिस्तान का ज़्यादा आइडिया नहीं है, लेकिन अगर मैं बात इंडिया की करूं या मैं specially I am from Punjab, अगर मैं पंजाब की बात करूं तो जो मेजोरिटी ऑफ the youth है, they are interested to move to Canada। तो आपको ऐसे लोगों को जो चाहे पाकिस्तान में है, जो चाहे हमारे देश भारत में है, तो उन्हें आप क्या मैसेज देना चाहोगे? कनाडा का और आप पाकिस्तान की बात करें या हम इंडिया की बात करें, उनको डिफरेंस को देखते हुए।
हाँ, मैं कहूँगा कि जो आप है पढ़े लिखे और जो इंटरेस्टेड हैं, अपना फ्यूचर बनाना चाहते हैं, they must come over here। वो यहाँ पे आए, अपना फ्यूचर बनाए। स्पेशली IT field के अंदर आते हैं, ये डॉक्टर्स वगैरह वो होते हैं, इंजीनियर्स होते हैं, तो ये आए बच्चे और यहाँ पे अपना स्कोप बना सकते हैं, अपनी लाइफ बना सकते हैं और अपनी फैमिली की भी लाइफ बना सकते हैं साथ साथ।
आमतौर पे कई बार ऐसा सुना जाता है, कहा जाता है कि यहाँ का जो वेदर है वो जो आपके माइंड को ट्विस्ट करता है, डिप्रेशन है उसमें, तो आप इस बात को कहाँ से लेते हैं, कहाँ तक लेते हैं?
ये वेदर जो है, वेदर का सबसे बड़ा मसला ये है कि एक यंग ब्लड जो होता है वो तो उसको कर लेता है। As soon you get cross 50 or 60, then it's hard to, इस वक्त फिर ज़रा मसला आ जाता है क्योंकि स्नो वगैरह होती है और वो स्नो पे थोड़ा सा इनको तकलीफ होती है। बारिश को उसको तो वो संभाल लेते हैं, और विंटर में, सर्दियों में वेदर बड़ा गिर जाता है, माइनस में आ जाता है, तो उसमें बड़ा होता है मसला।
अगर फिर भी हम एक नंबर देने की बात करें, हम कहें पलड़ा किसका भारी है, पाकिस्तान का या कैनेडा का, तो आप किसे पॉइंट देंगे?
पल्ला लाजमी इसका कहना की बारी होगा, समझे। हाँ देखिए, हम हमारे पाकिस्तानी है तो we are patriot for Pakistan. मैं उसको ख़राब भी नहीं बोलूँगा क्योंकि मेरा मुल्क है, मैं उसमें बड़ा हुआ हूँ, grown up from that country, so I won't say that.
तो बहुत अच्छी बात इन्होंने कही है। इन्होंने बिल्कुल कहा है कि पाकिस्तान इनका मुल्क है और उसके बारे में ये कुछ गलत नहीं कह सकते, लेकिन जहाँ तक कैनेडा का सवाल है तो इन्होंने बिल्कुल जो कैनेडा को जो है प्रेफरेंस दी है। इनका बिल्कुल कहना है कि अगर कोई यूथ अपने लिए, अपने परिवार के लिए कैनेडा मूव करने का सपना देख रहा है तो he or she should move to Canada, right? Thank you, thanks for coming on my channel. Thank you, thanks a lot. So from where you are?
Ukraine.
So for how long you are here in Canada?
Canada good. I like Canada.
No. In Canada, 1, 2, 3, 3 months in Canada.
Yeah, here. Okay.
Yeah.
So what do you like about Canada? As a situation in Ukraine, it was not good.
All, not all people, Canada, pictures, all very good.
Very good.
Yeah.
Very good Canada like me. Like Canada.
Oh, not like me and not like her.
Like I love you. I love you.
Yeah.
<laughs>
Okay.
So thank you.
Thank you.
Wow,
Your good name?
Julia.
Puria. Good.
You Brad Pitt.
Good name.
Brad Pitt.
Okay. So how do you like about the Niagara Falls? Would you like to say a few words?
Yes, yes, very, very well, very well, Niagara, very well.
And if you ever have a chance in future to come here again, so would you like to come here?
Ты вернешься, типа, приедешь?
Yes. Yes. So, sorry, you speak English bad. Yes, I study English.
Okay.
So, sorry. In Canada, good, good, super.
Thank
Thank you, Canada.
Thank you, thank you.
Have a good time. Thank you.
Thank you. It's from well, no, all Ukrainian people. Thank you, Canada. Yeah.
Thank you, thank you.
Good. Thank you. All the best.
तो आपने देखा कि कैसे लोग यहाँ एंजॉय करते हैं। यहाँ बड़ा खुला माहौल है, यहाँ का कल्चर जो है बड़ा डिफरेंट है। जैसे हमने आपको बात करवाई, यूक्रेन से लोग आए हुए हैं, यहाँ पर पाकिस्तान से आए हुए हैं। मैं पीछे अपने देख रहा हूँ कि ਜੋ ਸਾਡੇ, ਮੈਂ ਕਹਿ ਸਕਦਾ ਪੰਜਾਬੀ ਭਰਾ ਜਿਹੜੇ ਸਾਡੇ ਹੈ, ਪੱਗਾਂ ਬੰਨੀਆਂ ਹੋਈਆਂ ਬਹੁਤ ਸੋਹਣੀਆਂ ਇਹਨਾਂ ਦੇ। ਆਪਾਂ ਪਤਾ ਕਰਦੇ ਵੀ ਕਿੱਥੋਂ ਆਏ ਹੋਏ ਨੇ ਲੋਕ। ਜੀ ਬਾਈ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋਏ ਹੋ?
ਅਸੀਂ ਮੋਗੇ ਤੋਂ ਜੀ।
ਕਮਾਲ ਹੋ ਗਈ, ਦੇਖੋ ਮੋਗਾ ਟੁਡੇ ਨਿਊਜ਼ ਸਾਡੇ ਚੈਨਲ ਦਾ ਨਾਮ ਹੈ ਤੇ ਬਾਈ ਜੀ ਮੋਗੇ ਤੋਂ ਨੇ। ਮੋਗਾ ਕਿਹੜੀ ਜਗ੍ਹਾ ਤੇ, ਤੁਹਾਡਾ ਕੀ ਸ਼ੁਭ ਨਾਮ ਕੀ ਹੈ ਜੀ?
ਅਮਨਦੀਪ ਸਿੰਘ, ਮੋਗਾ ਨੀਅਰ ਕੋਟਕਪੂਰਾ ਬਾਈਪਾਸ, ਉੱਥੇ ਘਰ ਹੈ ਜੀ।
ਤੁਸੀਂ ਕਦੋਂ ਤੋਂ ਕੈਨੇਡਾ ਹੈਗੇ ਹੋ ਜੀ?
ਮੈਂ ਦਸੰਬਰ ਚ ਆਇਆ, ਦਸੰਬਰ 2022।
2022। ਤੇ ਤੁਹਾਡਾ ਕੀ ਸਟੇਟਸ ਹੈ ਇੱਥੇ? ਤੁਸੀਂ ਵਰਕ ਪਰਮਿਟ ਤੇ ਹੋ?
ਵਰਕ ਪਰਮਿਟ ਤੇ।
ਕਿਸ ਤਰ੍ਹਾਂ ਲੱਗਿਆ ਜੀ ਤੁਹਾਨੂੰ ਕੈਨੇਡਾ ਦਾ ਤੇ ਤੁਸੀਂ ਕਹਿੰਦੇ ਮੋਗੇ ਦੇ ਆਪਾਂ ਗੱਲ ਕਰੀਏ, ਕੀ ਲਾਈਫ ਦਾ ਕੀ ਫਰਕ ਹੈ ਜੀ?
ਬਹੁਤ ਫਰਕ ਹੈ ਜੀ ਇੱਥੇ, ਬਹੁਤ ਵਧੀਆ, ਯਾਨੀ ਕਿ ਸਾਨੂੰ ਘੁੰਮਣ ਫਿਰਨ ਨੂੰ ਬਹੁਤ ਵਧੀਆ ਤੇ ਇੱਕ ਆਪਣੇ ਕੰਮ ਕੁੰਮ ਦੀ ਕੋਈ ਟੈਨਸ਼ਨ ਨਹੀਂ ਇੱਥੇ, ਕੰਮ ਆਪਾਂ ਨੂੰ ਮਿਲ ਜਾਂਦਾ ਈਜ਼ੀਲੀ।
ਤੁਸੀਂ ਕਿਹਦੇ ਨਾਲ ਆਏ ਸੀਗੇ ਜੀ ਇੱਥੇ?
ਮੈਂ ਇਕੱਲਾ ਹੀ ਆਇਆ ਸੀ।
ਤੇ ਇਕੱਲੇ ਹੀ ਆਏ ਹੋ?
ਹਾਂਜੀ।
ਤੇ ਹੁਣ ਤੁਸੀਂ ਕੀ ਕੰਮ ਕਰ ਰਹੇ ਹੋ ਜੀ ਫਿਲਹਾਲ?
ਹੁਣ ਮੈਂ ਵੇਅਰ ਹਾਊਸ 'ਚ ਹਾਂ ਜੀ।
ਤੇ ਆਮ ਤੌਰ ਤੇ ਧਾਰਨਾ ਬਣਾਈ ਜਾਂਦੀ ਹੈ ਜੀ ਕੈਨੇਡਾ ਬਿਲਕੁਲ ਨਾ ਜਾਓ, ਲੋਕੀ ਵੀਡੀਓ ਪਾਈ ਜਾਂਦੇ ਆ ਜੀ ਕੈਨੇਡਾ ਕੰਮ ਨਹੀਂ ਹੈਗਾ ਕੈਨੇਡਾ ਦੇ ਵਿੱਚ। ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਜੀ?
ਨਹੀਂ, ਵਧੀਆ ਜੀ, ਸਾਰਾ ਕੁਝ ਮਿਲ ਜਾਂਦਾ, ਕੰਮ ਕਰਨ ਵਾਲੇ ਨੂੰ ਸਭ ਕੁਝ ਮਿਲ ਜਾਂਦਾ, ਜਿਹਨੇ ਕੰਮ ਕਰਨਾ ਹੋਵੇ ਤਾਂ ਉਹਨੂੰ ਮਿਲ ਹੀ ਜਾਂਦਾ ਜੀ।
ਕੰਮ ਕਰਨ ਵਾਲੇ ਨੂੰ ਤਾਂ ਕੰਮ ਮਿਲਦਾ।
ਤੇ ਫਿਲਹਾਲ ਤੁਸੀਂ ਹਲੇ ਇਕੱਲੇ ਹੀ ਹੋ ਕਿ ਤੁਹਾਡੇ ਨਾਲ ਹੋਰ ਵੀ ਤੁਸੀਂ ਘਰ ਦੇ ਬੁਲਾ ਸਕੇ ਇੱਥੇ ਕੋਈ?
ਮੇਰੇ ਮੰਮੀ ਡੈਡੀ ਆਏ ਆ ਜੀ।
ਤੁਹਾਡੇ ਵਰਕ ਵੀਜ਼ਾ ਲੱਗਣ ਤੋਂ, ਪਰਮਿਟ ਲੱਗਣ ਤੋਂ ਬਾਅਦ ਆਏ?
ਹਾਂਜੀ।
ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸਵਾਗਤ ਹੈ ਜੀ ਮੋਗਾ ਟੁਡੇ ਨਿਊਜ਼ ਦੇ ਵਿੱਚ।
ਤੁਹਾਡਾ ਵੀ ਬਹੁਤ ਬਹੁਤ।
ਤੁਹਾਡਾ ਕੀ ਸ਼ੁਭ ਨਾਮ ਬਾਪੂ ਜੀ?
ਗੁਰਮੁਖ ਸਿੰਘ ਜੀ।
ਗੁਰਮੁਖ ਜੀ, ਤੁਸੀਂ ਕਦੋਂ ਆਏ ਹੋ ਇੱਥੇ ਜਿਹੜਾ ਹੈਗਾ ਕੈਨੇਡਾ ਦੇ ਵਿੱਚ?
ਕੈਨੇਡਾ ਤੋਂ ਮੈਂ ਮਾਰਚ ਦੇ ਮਹੀਨੇ ਆਇਆ ਸੀ ਜੀ, 4 ਮਾਰਚ ਨੂੰ।
ਮਾਰਚ ਚ ਆਏ ਹੋ, ਜੁਲਾਈ ਚੱਲਦਾ ਪਿਆ ਹੈ।
ਹਾਂਜੀ। ਹਾਂਜੀ।
ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਜੀ, ਕੀ ਫਰਕ ਲੱਗ ਰਿਹਾ?
ਕੈਨੇਡਾ ਦੇ ਵਿੱਚ ਲੋਕ ਵੇਖਣ ਵਾਸਤੇ ਬਹੁਤ ਜਗ੍ਹਾ ਬਣੀਆਂ, ਬਹੁਤ ਸੋਹਣਾ ਹੈ, ਬੱਚੇ ਸੈੱਟ ਹੋਈ ਜਾਂਦੇ ਆ, ਵਧੀਆ ਹੈਗਾ ਹੈ।
ਤੁਸੀਂ ਇਸ ਤੋਂ ਪਹਿਲਾਂ ਵੀ ਕੋਈ ਮੁਲਕ ਘੁੰਮੇ ਹੈ ਕਿ ਤੁਹਾਡਾ ਪਹਿਲਾਂ?
ਮੈਂ ਪਹਿਲਾਂ ਇਰਾਕ ਘੁੰਮਿਆ ਸੀ।
ਅੱਛਾ ਜੀ।
ਹਾਂਜੀ, 5 ਸਾਲ ਮੈਂ ਇਰਾਕ ਚ ਲਾਏ ਸੀ ਸਦਾਮ ਹੁਸੈਨ ਵੇਲੇ।
ਤੇ ਹੁਣ ਤੁਹਾਨੂੰ ਕੀ ਲੱਗਦਾ, ਮਤਲਬ ਕੈਨੇਡਾ ਦੀ ਲਾਈਫ ਦਾ ਤੁਹਾਨੂੰ ਕੀ ਫਰਕ ਲੱਗਿਆ? ਕਿਉਂ ਤੁਸੀਂ ਜਿਵੇਂ ਬਹੁਤ ਵੈਸੇ ਲੋਕੀ ਬਾਹਰ ਨੂੰ ਤੁਰਦੇ ਪਏ ਆ, ਪਰ ਫਿਰ ਵੀ ਕਈ ਲੋਕ ਘਬਰਾਉਂਦੇ ਆ ਵੀ ਇੱਥੇ ਬੜੀ ਨਾਮੋਸ਼ੀ ਹੈ, ਇੱਥੇ ਮਤਲਬ ਇੱਕ ਡਿਪਰੈਸ਼ਨ ਬਹੁਤ ਜ਼ਿਆਦਾ। ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਜੀ?
ਡਿਪਰੈਸ਼ਨ ਤਾਂ ਬੱਚਿਆਂ ਨੂੰ ਪਹਿਲਾਂ ਪਹਿਲਾਂ ਹੋਊਗੀ, ਕਿਉਂਕਿ ਉੱਥੇ ਕੰਮ ਦੀ ਵੀ ਹੁੰਦੀ ਆ, ਪੜ੍ਹਾਈ ਦੀ ਵੀ ਹੁੰਦੀ ਹੈ, ਪੈਸੇ ਦੀ ਵੀ ਹੁੰਦੀ ਹੈ, ਸਾਰੇ ਪਾਸੇ ਹੁੰਦਾ, ਰਿਹਾਇਸ਼ ਦੀ ਵੀ ਹੋ ਜਾਂਦੀ ਹੈ। ਜਦੋਂ ਸੈੱਟ ਹੋ ਜਾਂਦਾ 2 ਸਾਲ ਬਾਅਦ, ਉਸ ਤੋਂ ਬਾਅਦ ਉਹਨੂੰ ਕੋਈ ਹੁੰਦੀ ਨਹੀਂ। ਕਿੰਨੇ ਬੰਦੇ ਆਪਣੇ ਹਜ਼ਾਰ ਲੱਖਾਂ ਦੇ ਹਿਸਾਬ ਨਾਲ ਬੰਦੇ ਆਉਂਦੇ ਆ, ਸਾਰੇ ਸੈੱਟ ਹੋਈ ਜਾਂਦੇ ਆ, ਕੋਈ ਵਾਪਸ ਥੋੜ੍ਹੀ ਜਾ ਰਿਹਾ।
ਅਮਨਦੀਪ, ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ, ਤੁਹਾਡਾ ਕਿੰਨਾ ਕੁ ਪੈਸਾ ਲੱਗ ਗਿਆ ਜਿਹੜੇ ਤੁਸੀਂ ਸਿਸਟਮ 'ਚ ਪਾਏ ਹੋ? ਤੁਸੀਂ ਵਰਕ ਪਰਮਿਟ ਤੇ ਹੋ, ਤੁਸੀਂ ਕੱਲ੍ਹ ਨੂੰ ਪੀਆਰ ਲੈਣੀ ਹੈ, ਤਾਂ ਤੁਹਾਡਾ ਕਿੰਨਾ ਕੁ ਪੈਸਾ ਲੱਗ ਗਿਆ, ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਨਹੀਂ, ਪੈਸਾ ਤਾਂ ਲੱਗੀ ਜਾਂਦਾ, ਜਿਵੇਂ ਹੁਣ ਕਹਾਂ ਪੀਆਰ ਲੈਣੀ ਆ, ਸਾਰਾ ਕੁਝ ਕਰਨਾ, ਪਰਮਾਨੈਂਟ ਰੈਜ਼ੀਡੈਂਟ ਲੈਣੀ ਆ ਅਸੀਂ, ਤੇ ਪੈਸਾ ਤਾਂ ਲੱਗੀ ਜਾਂਦਾ, ਜਿਵੇਂ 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 ਵੀ ਗਾਂਹ ਗਾਂਹ ਸਟੈਪ ਚੱਕਾਂਗੇ ਪੈਸਾ ਤਾਂ ਲੱਗਣਾ ਹੀ ਹੈ ਜੀ।
ਜਿਹੜੇ ਹੋਰ ਨੌਜਵਾਨ ਪੀੜ੍ਹੀ, ਮੈਂ ਕਹੂੰਗਾ ਖਾਸ ਕਰ ਜਿਹੜਾ ਇੱਕ ਟ੍ਰੈਂਡ ਇੱਕ ਚੱਲਿਆ ਪਿਆ ਹੈ, ਜਿਹਨੂੰ ਦੇਖੋ ਫੋਟੋ ਪਾ ਰਹੇ ਆ ਸੋਸ਼ਲ ਮੀਡੀਆ ਦੇ ਉੱਪਰ ਕਿ ਬਾਹਰ ਨੂੰ ਚੱਲੇ ਆ, ਕੈਨੇਡਾ ਜਾ ਰਹੇ ਆ, ਥੱਲੇ ਵਧਾਈਆਂ ਦੇਣ ਵਾਲਿਆਂ ਦੀ ਇੱਕ ਲਾਈਨ ਲੱਗ ਜਾਂਦੀ ਹੈ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵੀ ਵਧੀਆ, ਮੈਂ ਤਾਂ ਕਹਿੰਦਾ ਸਾਰੇ ਆਉਣ, ਇੱਕ ਵਾਰੀ ਦੇਖਣਾ ਚਾਹੀਦਾ ਸਾਰਾ ਕੁਛ, ਜ਼ਿੰਦਗੀ ਦਾ ਆਨੰਦ ਲੈਣਾ ਚਾਹੀਦਾ ਸਾਰਾ ਕੁਛ ਦੇਖ ਕੇ ਇੱਕ ਵਾਰੀ, ਫੇਰ ਹੀ ਪਤਾ ਲੱਗਦਾ।
ਤੇ ਐਂ ਸੋਸ਼ਲ ਮੀਡੀਆ ਨਾਲ ਤਾਂ ਆਪਾਂ ਸੋਸ਼ਲ ਮੀਡੀਆ ਦੇਖੀਏ ਤਾਂ ਉਹ ਗੱਲ ਹੋਰ ਆ, ਲੇਕਿਨ ਆਪਦੀ ਅੱਖੀਂ ਦੇਖੀਏ ਉਹ ਚੀਜ਼ ਹੋਰ ਆ।
ਮੋਗਾ ਟੁਡੇ ਨਿਊਜ਼ ਲਈ ਮੇਰੇ ਯਾਰ ਅਜੇ ਗਰੋਵਰ ਦੇ ਨਾਲ munishjindal, ਉਨਟਾਰੀਓ, ਕੈਨੇਡਾ।